ਉਦੇ ਬਾਅਦ ਤੋਂ ਸਵਾਗਤ 2 1/2 ਦੇ ਵਿੱਚ ਗੱਲ ਹੁੰਦੀ ਹੈ ਮੇਰੀ ਕਹਿੰਦੇ ਵੀ ਆਇਆ ਨਹੀਂ ਉਹ ਵੀ ਜਾ ਜਾ ਕੇ ਦੇਖ ਕੇ ਆਓ ਉਸ ਤੋਂ ਬਾਅਦ ਮੈਂ ਇੱਕ ਪਿੰਡ ਮੁੰਡਾ ਜੀ ਲਾ ਗੁਰ ਅਮਰਪ੍ਰੀਤ ਸਿੰਘ ਲਾਲੀ ਉਹਨੂੰ ਮੈਂ ਫੋਨ ਕਰਿਆ ਵੀ ਐਂ ਏਦਾਂ ਕਰਕੇ ਵੀ ਆਪਣੇ ਬਣਾ ਦਾ ਸੌਣ ਨਹੀਂ ਆਇਆ ਯਾਰ ਆਪਣਾ ਵੀ ਆ ਜਾ ਉਹਨੂੰ ਮੜਾ ਦੇਖ ਕੇ ਜਨਾ ਵੀ ਤੱਕ ਉਹ ਕਹਿੰਦਾ ਵੀ ਚੱਲ ਆ ਜੂ ਅੱਧਾ ਘੰਟਾ ਹੋਰ ਦੇਖ ਲੈ ਚਲੋ ਮੇਰੇ ਤੋਂ ਰਿਹਾ ਨਹੀਂਗਾ ਮੈਂ ਮੋਟਰਸਾਈਕਲ ਚੱਕਿਆ ਆ ਗਿਆ ਇਹ ਤਕਰੀਬਨ ਕੱਲ 4:00 ਵਜੇ ਆਇਆ ਜੀ ਪਿੰਡੋਂ ਮਿਲ ਕੇ ਵੀ ਆਇਆ ਮੈਨੂੰ ਤੇ ਅੱਗੇ ਵੀ ਸਾਈਕਲ ਤੇ ਜਾਂਦਾ ਰਹਿੰਦਾ ਕਦੇ ਸਮਰੂਰ ਲੰਘੇ ਕਦੇ ਕਿਧਰ ਮਾਹ ਕਿਧਰ ਚੱਲਿਆ ਕਹਦਾ ਮੈਂ 90 ਤੱਕ ਜਾ ਕੇ ਆਉਣਾ ਜੀ ਸਾਹਮਣੇ ਆ ਰਿਹਾ ਜੀ ਦੇਖੋ ਅਸੀਂ ਜੀ ਸਟੇਟਮੈਂਟ ਲਿਖਾਉਣਗੇ ਉਹਦੇ ਮੁਤਾਬਕ ਅਸੀਂ ਕਰ ਵੀ ਕਰਾਂਗੇ ਹਾਂ ਕਿੰਨੀ ਕੋਮਰ ਹੈ ਜੀ ਜਿਹੜੀ ਅਮਰੀਕਾ ਇਹ 40 ਇਅਰਸ ਹੋਰ ਕਿੱਥੇ ਦੇ ਰਹਿਣ ਵਾਲੇ ਸੀ ਇਹ ਰਹਿਣ ਵਾਲਾ ਪਿੰਡ ਟੁੰਗਾ ਦਾ ਜੀ ਤੇ ਇਹ ਤਕਰੀਬਨ ਕੱਲ 4:00 ਵਜੇ ਆਇਆ ਹੈ ਜੀ ਪਿੰਡੋਂ ਮਿਲ ਕੇ ਵੀ ਆਇਆ ਮੈਨੂੰ ਤੇ ਅੱਗੇ ਵੀ ਸਾਈਕਲ ਤੇ ਜਾਂਦਾ ਰਹਿੰਦਾ ਕਦੇ ਸਮਰੂਰ ਲੰਘੇ ਕਦੇ ਕਿਧਰ ਮਾਹ ਕਿਧਰ ਚੱਲਿਆ ਕਹਦਾ ਮੈਂ 90 ਤ ਮਹਾਵੀਰ ਟਾਇਬ ਨਹੀਂ ਕਹਿੰਦਾ ਨਹੀਂ ਮੈਂ ਜਾਣਾ ਚਲੋ ਨਾਬੇ ਆ ਗਿਆ ਕਿੰਨੇ ਕ ਵਜ ਦੀ ਗੱਲ ਹੈ ਇਹ 4 ਵਜ ਦੀ ਗੱਲ ਹੈ ਜੀ ਜਿਹੜੀ ਉਹਦੇ ਮੇਰੇ ਨਾਲ ਗੱਲ ਹੋਈ ਗੱਲ ਸ਼ਾਮ ਦੀ ਹਾਂਜੀ ਕੱਲ੍ਹ ਸ਼ਾਮ ਨੂੰ ਉਸ ਤੋਂ ਬਾਅਦ ਸਮਾਂ ਲੰਘਦਾ ਜੀ ਤਕਰੀਬਨ ਸਵਾ 10:00 ਵਜੇ ਨੇ ਸਵਾ ਤੋਂ 10:30 ਦੇ ਵਿੱਚ ਕਿਤੇ ਘਰੋਂ ਗੱਲ ਹੁੰਦੀ ਆ ਵੀ ਉਹ 10:30 ਵਜੇ ਗੱਲ ਹੋਈ ਇਹਨਾਂ ਦੇ ਘਰੋਂ ਵੀ ਗੱਲ ਹੁੰਦੀ ਆ ਆਪਦੀ ਘਰ ਵਾਲੀ ਨਾਲ 8:00 ਤੋਂ 8:30 ਦੇ ਵਿੱਚ ਗੱਲ ਹੋਈ ਆ ਉਹ ਕਹਿੰਦੇ ਮੈਂ ਆ ਰਿਹਾ 90 ਤੋਂ ਚੱਲਿਆ ਹੋਇਆ। ਇਹੀ ਗੱਲ ਹੋਈ ਸੀ। ਹਾਂ, ਇਹੀ ਗੱਲ ਹੋਈ। ਉਹਦੇ ਬਾਅਦ ਚੋਂ ਸਵਾਗਤੋਂ 11:30 ਦੇ ਵਿੱਚ ਗੱਲ ਹੁੰਦੀ ਆ ਮੇਰੀ ਕਹਿੰਦੇ ਵੀ ਆਇਆ ਨਹੀਂ ਉਹ ਵੀ ਜਾ ਜਾ ਕੇ ਦੇਖ ਕੇ ਆਓ। ਉਸ ਤੋਂ ਬਾਅਦ ਮੈਂ ਇੱਕ ਪਿੰਡ ਮੁੰਡਾ ਜੀ ਲਾ ਗੁਰ ਅਮਰਪ੍ਰੀਤ ਸਿੰਘ ਲਾਲੀ ਉਹਨੂੰ ਮੈਂ ਫੋਨ ਕਰਿਆ ਵੀ ਐਦਾਂ ਕਰਕੇ ਵੀ ਆਪਣੇ ਬਣਾ ਦਾ ਸੌਣ ਨਹੀਂ ਆਇਆ ਯਾਰ ਆਪਣਾ। ਕੀ ਆਇਆ ਉਹਨੂੰ ਮਾੜਾ ਦੇਸ਼ ਕਹੀ ਜਨਾ ਵੀ ਤੱਕ ਉਹ ਕਹਿੰਦਾ ਵੀ ਚੱਲ ਆ ਜੂ ਅੱਧਾ ਘੰਟਾ ਹੋਰ ਦੇਖ ਲੈ। ਚਲੋ ਮੇਰੇ ਤੋਂ ਰਿਹਾ ਨਹੀਂਗਾ ਮੈਂ ਮੋਟਰਸਾਈਕਲ ਚੱਕਿਆ ਆ ਗਿਆ। ਆ ਕੇ ਪੇਰਾਂ ਦਾ ਸਲਾਹ ਜੀ ਬਦਲੀ ਅਚਲ ਤੋਂ ਮੁੜਨ ਦੀ ਵੀ ਕਿ ਖਵਰਾ ਕਿੱਥੇ ਆਉਣਾ ਕਿੱਥੇ ਨਾ ਫੇਰ ਮੁੜ ਚੱਲਿਆ ਮੈਂ ਆ ਗਿਆ ਹੌਲੀ ਹੌਲੀ ਆਉਂਦੇ ਕਕਰਾਲਾ ਲ ਐਚ ਪੀ ਪੈਟਰੋਲ ਪੰਪ ਲੰਘਦੇ ਹੋਏ ਲਵੇ ਦਾ ਸਾਈਕਲ ਖੜਾ ਦੀ ਹੜਕ ਦੇ ਨਾਲ ਠੀਕ ਹੈ ਚਲੋ ਉੱਥੇ ਮੋਟਰਸਾਈਕਲ ਲਾ ਕੇ ਮੈਂ ਦੇਖਿਆ ਗਾਹਾਂ ਦੇ ਚਾਰ ਕਦਮ ਉਤੇ ਇਹਦਾ ਸਰੀਰ ਪਿਆ ਠੀਕ ਹੈ ਉਸ ਤੋਂ ਬਾਅਦ ਮੈਂ 108 ਤੇ ਫੋਨ ਕਰਿਆ ਉਹ ਕਹਿੰਦੇ ਵੀ ਅਸੀਂ ਦੂਰ ਤੋਂ ਬੋਲਦੇ ਆ ਨੇੜੇ ਵਾਲਾ ਨੰਬਰ ਦਿੰਨੇ ਆ ਉਸ ਤੋਂ ਬਾਅਦ ਫਿਰ ਮੈਂ 112 ਤੇ ਕਰਿਆ ਕੰਟਰੋਲ ਰੂਮ ਤੇ ਮਹਾ ਜੀ ਇਦਾਂ ਕਰਕੇ ਵੀ ਗੱਲਬਾਤ ਹੋ ਗਈ ਵੀ ਫੋਨ ਨਾਲ ਲੱਤਪੱਥ ਹੋਇਆ ਪਈਆ ਬਾਡੀ ਵੀ ਸਾਨੂੰ ਕੋਈ ਤੁਸੀਂ ਮੋਹੱਜਾ ਕਰਾ ਦਿਓ 168 ਹਣਾ ਉਹ ਕਹਿੰਦੇ ਚਲੋ ਅਸੀਂ ਕਰਦੇ ਆਂ ਵੀ ਅੱਗੇ ਗੱਲ ਇੰਨੇ ਨੂੰ ਮੈਂ ਫੋਨ ਕਰਤਾ ਸੀਗਾ ਮੁੰਡੇ ਨੂੰ ਪਿੰਟੋ ਲਾਲੀ ਨੂੰ ਉਹ ਗੱਡੀ ਲੈ ਕੇ ਆ ਗਿਆ ਸੀ ਦੋ ਬੰਦੇ ਨੇ ਮਸਾਂ ਚੱਕ ਕੇ ਗੱਡੀ 'ਚ ਪਾਇਆ ਉਸ ਟਾਈਮ ਕਿ ਕੰਡੀਸ਼ਨ ਉਸ ਦਾ ਕੰਡੀਸ਼ਨ ਹੈ ਨਹੀਂ ਜੀ ਮੈਂ ਕੰਨ ਕੰਨ ਲਾ ਕੇ ਦੇਖਿਆ ਨਵਜਾ ਨੋਜਾ ਦਬ ਕੇ ਦੇਖਿਆ ਮਤਲਬ ਕਿ ਮੈਨੂੰ ਕੁਝ ਨਹੀਂ ਸੀ ਲੱਗਦਾ ਬਲੱਡ ਕਿੱਥੋਂ ਨਿਕਲਿਆ ਸੀ ਕੋਈ ਬਲੱਡ ਦਾ ਕੁਝ ਨਹੀਂ ਪਤਾ ਲੱਗਦਾ ਸੀ ਕਿੱਥੋਂ ਨਿਕਲਿਆ ਯਾਨੀ ਬਲੱਡ ਨਿਕਲਿਆ ਬਹੁਤ ਹੀ ਗਿਆ ਜੀ ਬਾਡੀ ਚ ਤੇ ਉਸ ਤੋਂ ਬਾਅਦ ਜਦੋਂ ਲਿਆ ਕੇ ਐਮਰਜੈਂਸੀ ਇਹਨਾਂ ਨੇ ਸਟੇਟ ਦੀ ਬਾਕੇ ਅੰਦਰ ਕਰਿਆ ਚੈੱਕ ਅਪ ਕਰਿਆ ਮੈਂ ਡਾਕਟਰ ਸਾਹਿਬ ਦੇ ਨਾਲ ਸੀ ਉਹ ਕਹਿੰਦੇ ਵੀ ਇਹਦੀ ਬਾਡੀ ਡੈੱਡ ਹੋਈ ਨੂੰ ਤਾਂ ਵੀ ਕਾਫੀ ਸਮਾਂ ਹੋ ਗਿਆ ਠੀਕ ਹੈ ਉਸ ਤੋਂ ਬਾਅਦ ਮੈਨੂੰ ਇੱਕ ਬੰਦੇ ਨੇ ਕਿਹਾ ਕਿ ਦੱਸਿਆ ਕਹਿੰਦੇ ਵੀ ਕਿਸੇ ਤਿੱਖੀ ਚੀਜ਼ ਨਾਲ ਵੀ ਇਹਦੇ ਬਾਹਰ ਹੋਇਆ ਹੋਇਆ ਵੀ ਬਾਕੀ ਗੱਲ ਜਿਹੜੀ ਆ ਹਾਂ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਇਹਨਾਂ ਦੀ ਕਿਸੇ ਡਾਕਟਰ ਦੇ ਉਹਦੇ ਬੰਦੇ ਨੇ ਦੱਸਿਆ ਮੈਨੂੰ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਪਤਾ ਰੰਜੀਤ ਸਿੰਘ ਕੋ ਲੜਾਈ ਝਗੜਾ ਆ ਰੰਜੀਤ ਚੱਲਦੀ ਸੀ ਇੱਕ 6.5 ਲੱਖ ਦਾ ਠੱਗੀ ਲੱਗਿਆ ਸੀ ਤਵੰਦਾ 302/21 ਉਹਦੇ ਨਾਲ ਉਹਦਾ ਮੁਕੱਦਮਾ ਦਰਸੀਗਾ सदर 90 ਦੇ 90 ਦੇ ਵਿੱਚ ਉਹ ਵੀ ਅੱਗੇ ਧਮਕੀਆਂ ਭਰੀ ਦਰਖਾਸਤ ਵੀ ਦਿੱਤੀ ਹੋਈ ਸੀ ਡੀਐਸਪੀ ਸਾਹਿਬ ਨੂੰ ਜੇਸ਼ਪੁਰ ਸਾਹਿਬ ਨੂੰ 301/ਪੀਡੀਐਸਪੀ ਐਨ ਨਾਬਾ 2022 ਉਹ ਤੇ ਵੀ ਲੱਗਦਾ ਕਿ ਹੁਣ ਇਹ ਕਤਲ ਆ ਗਿਆ ਨਹੀਂ ਐਕਸੀਡੈਂਟ ਤਾਂ ਨਹੀਂ ਹੈਗਾ ਜੀ ਦੇਖੋ ਨਾ ਤਾਂ ਸਾਈਕਲ ਨੂੰ ਕੁਝ ਹੋਇਆ ਸਾਨੂੰ ਤਾਂ ਜਿੱਥੇ ਤੱਕ ਲੱਗਦਾ ਵੀ ਇਹ ਕਤਲ ਹੋਇਆ ਹੁਣ ਕੀ ਮੰਗ ਕਰਦੇ ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਨਸਾਫ ਦਿੱਤਾ ਜਾਵੇ ਜੋ ਵੀ ਜਿਨ੍ਹਾਂ ਨੇ ਵੀ ਇਹ ਕਾਰਵਾਈ ਕਰੀ ਆ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਸਜ਼ਾ ਮਿਲੇ ਰੋਜ਼ ਰੋਜ਼ ਵਾਰਦਾਤਾਂ ਹੋ ਰਹੀਆਂ ਨੇ ਰੋਡਾਂ ਉੱਡਦੀਆਂ ਧਜੀਆਂ ਉੱਡ ਰਹੀਆਂ ਨੇ ਪੰਜਾਬ ਦੇ ਵਿੱਚ ਇਹ ਪੂਰਾ ਨਾਂ ਕੀ ਸੀ ਕਿੰਨੇ ਬੱਚੇ ਸੁਖਦੇਵ ਸਿੰਘ ਸੋਨੀ ਨਾਮ ਸੀ ਇਹਦਾ ਕਿੰਨੇ ਬੱਚੇ ਇੱਕ ਬੱਚਾ ਸੀ ਇਹਦਾ ਕੈਨੇਡਾ ਦੇ ਵਿੱਚ ਉਹ ਕਿੰਨੀ ਕੁ ਮਾਰ ਆਈ ਦੀ ਬਾਈ ਜੀ ਤੇ तकरीबन 40 ਕੁ ਸਾਲ ਹੋਣੀਆਂ ਜੀ ਕੰਮਕਾਰ ਕੀ ਕਰਦਾ ਕੰਮਕਾਰ ਤਾਂ ਵਿਚਾਰਾ ਹੁਣ ਤਿੰਨ ਸਾਲ ਤੋਂ ਆਹੀ ਝਗੜਿਆਂ ਦੇ ਵਿੱਚ ਉਲਝਿਆ ਹੋਇਆ ਸੀਗਾ ਕੰਮ ਠੀਕ ਤਿੰਨ ਸਾਲ ਤੋਂ ਮਜ਼ਦੂਰੀੇ ਕਰਦਾ ਸੀ ਮਜ਼ਦੂਰੀੇ ਕਰਦਾ ਸੀ ਵਿਚਾਰਾ ਇੱਥੇ ਹਸਪੀਟਲ ਤੋਂ ਇਨਟੀਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬੋਡੀ ਵੀ ਆ ਸੁਦੇਵ ਸਿੰਘ ਨਾਂ ਦੇ ਬੰਦੇ ਦੀ ਤੇ ਅਸੀਂ ਮੌਕੇ ਤੇ ਆਏ ਆ ਇੱਥੇ ਮੌਕਾ ਦੇਖਿਆ ਤੇ ਹਸਪੀਟਲ ਚ ਆਏ ਆ ਵਾਰਤ ਬੁਲਾਏ ਨੇ ਤੁਹਾਡਾ ਜੀ ਇਹ ਸਟੇਟਮੈਂਟ ਲਿਖਾਉਣਗੇ ਜੀ ਉਹਦੇ ਮੁਤਾਬਕ ਅਸੀਂ ਕਰ ਵੀ ਕਰਾਂਗੇ ਪੋਸਟਮਾਰਟ ਦੀ ਰਿਪੋਰਟ ਇਅਰ ਤੋਂ ਹਾਂਜੀ ਹਾਂਜੀ ਇੰਟੀਮੀਸ਼ਨ ਆ ਰਿਹਾ ਬਲੌਂਡਟ ਆਇਆ ਸੀ ਕਿੱਥੋਂ ਕੋ ਮਿਲੀ ਸੀ ਇੱਕ ਕਰਾਲੇ ਪਿੰਡ ਦੇ ਕੋਲ ਜੀ ਪੁੱਲ ਦੇ ਕੋਲ ਹੋਈ ਜੀ ਅੱਛਾ ਉਹ ਛੱਟ ਪੇੜ ਤੇ ਨਿਸ਼ਾਨ ਬੋਡੀ ਤੇ ਤੁਸੀਂ ਦੇਖਿਆ ਤੇ ਕੋਈ ਕੁਛ ਹੈ ਜਾਂ ਕੁਛ ਇਹ ਪੋਸਟਮਾਰਟ ਮੇ ਤਾਂ ਲਗਵਾ ਜੀ ਜੋ ਪੋਸਟਮਾਰਟ ਮੇ ਤਾਂ ਕਹੋਗੇ ਜੀ ਮੁਤਾਬਕ ਅਸੀਂ ਜੋ ਹੋ ਗਏ ਚਲੋ ਵੀ ਜਾਣ ਤੋਂ ਕੀ ਸਾਹਮਣੇ ਆ ਰਿਹਾ ਜੀ ਦੇਖੋ ਅਸੀਂ ਸਟੇਟਮੈਂਟ ਲਿਖਾਉਣਗੇ ਜੀ ਉਹ ਮੁਤਾਬਕ ਅਸੀਂ ਕਰ ਵੀ ਕਰਾਂਗੇ ਕਿੰਨੇ ਕੋ ਮਰਿਆ ਜੀ ਜਿਹੜੇ ਮੇਰੇ ਤੇ 40